ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਗਾਜਰ ਦੀ ਮਿਕਸ ਸਬਜ਼ੀ, ਤੇ ਉਸ ਲਈ ਆਪਾਂ ਸਬਜ਼ੀਆਂ ਕੱਟ ਕੇ ਤਿਆਰ ਕਰ ਲਈਆਂ ਨੇ ਤੇ ਆਪਾਂ ਮਿਰਚਾਂ, ਚਾਰ ਪੰਜ ਲਸਣ ਦੀਆਂ ਕਲੀਆਂ ਤੇ ਅਦਰਕ ਪਾ ਲਿਆ ਹੈ। ਇਹ ਆਪਾਂ ਚੌਪਰ 'ਚ ਗ੍ਰਾਈਂਡ ਕਰ ਲਵਾਂਗੇ। ਮਟਰ ਫਰੋਜ਼ਨ ਨੇ ਆਪਣੇ ਕੋਲ, ਆਲੂ, ਗਾਜਰ ਤੇ ਪਿਆਜ਼ ਆਪਾਂ ਕੱਟ ਕੇ ਰੱਖ ਲਏ ਨੇ। ਤੇ ਆਓ ਆਪਾਂ ਕਰਦੇ ਹਾਂ ਸ਼ੁਰੂਆਤ ਸਬਜ਼ੀ ਬਣਾਉਣ ਦੀ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਤੇਲ ਲਵਾਂਗੇ। ਇਹ ਮੈਂ ਸਰੋਂ ਦਾ ਤੇਲ ਲਿਆ ਹੈ, ਵੱਡੇ ਚਾਰ ਚਮਚ ਤੇਲ ਲਿਆ ਹੈ। ਹੁਣ ਇਸ ਵਿੱਚ ਆਪਾਂ ਜੀਰਾ ਤੇ ਧਨੀਆ ਸਾਬਤ ਪਾਵਾਂਗੇ ਤੇ ਇਸ ਨੂੰ ਥੋੜਾ ਜਿਹਾ ਰੋਸਟਡ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਗੋਲਡਨ ਫਰਾਈ ਹੋਣ ਤੱਕ ਫਰਾਈ ਕਰਾਂਗੇ ਅਤੇ ਨਾਲ ਨਾਲ ਹਿਲਾਉਂਦੇ ਰਵਾਂਗੇ। ਉਸ ਤੋਂ ਬਾਅਦ ਆਪਾਂ ਇਸ ਵਿੱਚ ਹਰੀ ਮਿਰਚ, ਅਦਰਕ, ਲਸਣ ਜੋ ਆਪਾਂ ਗ੍ਰਾਈਂਡ ਕੀਤਾ ਸੀ ਉਹ ਪਾ ਦੇਵਾਂਗੇ ਅਤੇ ਉਸ ਨੂੰ ਵੀ ਇੱਕ ਦੋ ਮਿੰਟ ਲਈ ਫਰਾਈ ਕਰ ਲਵਾਂਗੇ। ਤੇ ਜਦੋਂ ਫਰਾਈ ਹੋ ਜਾਵੇਗਾ ਤਾਂ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਹੁਣ ਦੇਖੋ, ਤੜਕਾ ਚੰਗੀ ਤਰ੍ਹਾਂ ਫਰਾਈ ਹੋ ਚੱਲਿਆ ਹੈ ਤੇ ਆਪਾਂ ਇਸ ਵਿੱਚ ਮਸਾਲੇ ਐਡ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਪਾਉਣ ਤੋਂ ਬਾਅਦ ਆਪਾਂ ਇਸ ਵਿੱਚ ਨਮਕ ਤੇ ਹਲਦੀ ਐਡ ਕਰਾਂਗੇ ਤੇ ਮਸਾਲਿਆਂ ਨੂੰ ਤੜਕੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ ਅਤੇ ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਦੋ ਮਿੰਟ ਲਈ ਫਰਾਈ ਕਰ ਲਵਾਂਗੇ ਤਾਂ ਜੋ ਆਪਣੇ ਮਸਾਲੇ ਵੀ ਚੰਗੀ ਤਰ੍ਹਾਂ ਨਾਲ ਭੁੱਜ ਜਾਣ, ਫਰਾਈ ਹੋ ਜਾਣ। ਮਸਾਲੇ ਅਤੇ ਤੜਕੇ ਨੂੰ ਚੰਗੀ ਤਰ੍ਹਾਂ ਫਰਾਈ ਹੋਣ ਤੋਂ ਪਿੱਛੋਂ ਹੁਣ ਆਪਾਂ ਇਸ ਵਿੱਚ ਸਬਜ਼ੀ ਐਡ ਕਰਾਂਗੇ। ਸਭ ਤੋਂ ਪਹਿਲਾਂ ਗਾਜਰ ਕਰਾਂਗੇ, ਕਿਉਂਕਿ ਇੱਥੇ ਗਾਜਰ ਉਨੀ ਜ਼ਿਆਦਾ ਸੋਫਟ ਨਹੀਂ ਹੁੰਦੀ ਆਪਣੇ ਪੰਜਾਬ ਵਰਗੀ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਗਾਜਰ ਐਡ ਕਰਾਂਗੇ ਤਾਂ ਜੋ ਉਹ ਸਭ ਤੋਂ ਪਹਿਲਾਂ ਸੋਫਟ ਹੋ ਸਕੇ। ਤੇ ਇੱਥੇ ਗਾਜਰ ਰੈੱਡ ਕਲਰ ਵਾਲੀ ਵੀ ਮਿਲ ਜਾਂਦੀ ਹੈ, ਜ਼ਿਆਦਾਤਰ ਔਰੇਂਜ ਆਉਂਦੀਆਂ ਹਨ, ਪਰ ਇਹ ਵੀ ਕਈ ਸਟੋਰਾਂ ਤੇ ਅਵੇਲੇਬਲ ਹੁੰਦੀ ਹੈ, ਇਸ ਲਈ ਤੁਸੀਂ ਲੈ ਸਕਦੇ ਹੋ ਜੋ ਕੈਨੇਡਾ ਵਿੱਚ ਰਹਿੰਦੇ ਨੇ। ਗਾਜਰ ਨੂੰ ਅਸੀਂ ਦੋ ਤਿੰਨ ਮਿੰਟ ਫਰਾਈ ਕਰਨ ਤੋਂ ਬਾਅਦ ਇਸ ਵਿੱਚ ਆਲੂ ਐਡ ਕਰਾਂਗੇ। ਇਸ ਤਰੀਕੇ ਨਾਲ ਥੋੜ੍ਹੀ ਜਿਹੀ ਗਾਜਰ ਸੋਫਟ ਹੋ ਜਾਵੇਗੀ ਅਤੇ ਖਾਣ ਵਿੱਚ ਵਧੀਆ ਬਣੇਗੀ। ਹੁਣ ਅਸੀਂ ਗਾਜਰ ਨੂੰ ਦੋ ਤਿੰਨ ਮਿੰਟ ਪਕਾਉਣ ਤੋਂ ਬਾਅਦ ਇਸ ਵਿੱਚ ਆਲੂ ਐਡ ਕਰਦੇ ਹਾਂ ਅਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਨਾਲ ਵਿੱਚ ਮਿਕਸ ਕਰ ਦੇਵਾਂਗੇ। ਹੁਣ ਆਪਾਂ ਸਬਜ਼ੀ ਨੂੰ ਸੱਤ ਤੋਂ ਅੱਠ ਮਿੰਟ ਲਈ ਪਕਾਵਾਂਗੇ ਤੇ ਮਟਰ ਆਪਾਂ ਹਜੇ ਨਹੀਂ ਐਡ ਕਰਨੇ, ਕਿਉਂਕਿ ਆਪਣੇ ਕੋਲੇ ਮਟਰ ਫਰੋਜ਼ਨ ਹਨ ਜੋ ਕਿ ਜਲਦੀ ਹੀ ਬਣ ਜਾਂਦੇ ਹਨ। ਇਸ ਲਈ ਪਹਿਲਾਂ ਆਪਾਂ ਇਸ ਨੂੰ ਸੱਤ ਅੱਠ ਮਿੰਟ ਲਈ ਢੱਕ ਕੇ ਪੱਕਣ ਲਈ ਰੱਖ ਦਿੰਦੇ ਹਾਂ।
ਇੱਥੇ ਆਪਣੀ ਸਬਜ਼ੀ ਨੂੰ ਸੱਤ ਤੋਂ ਅੱਠ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਮਟਰ ਐਡ ਕਰਾਂਗੇ। ਸਬਜ਼ੀ ਕਾਫੀ ਹੱਦ ਤੱਕ ਪੱਕ ਚੁੱਕੀ ਹੈ ਤੇ ਮਟਰ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚਾਰ ਤੋਂ ਪੰਜ ਮਿੰਟ ਹੋਰ ਸੇਕ ਲਵਾ ਲਵਾਂਗੇ ਅਤੇ ਇਸ ਨੂੰ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ। ਤੇ ਹੁਣ ਇੱਥੇ ਆਪਣੀ ਸਬਜ਼ੀ ਨੂੰ ਪੱਕਦੇ ਹੋਏ ਤਿੰਨ ਤੋਂ ਚਾਰ ਮਿੰਟ ਹੋਰ ਹੋ ਗਏ ਨੇ। ਇਸ ਲਈ ਹੁਣ ਆਪਾਂ ਸਬਜ਼ੀ ਨੂੰ ਹਿਲਾ ਕੇ ਦੇਖਦੇ ਹਾਂ ਕਿ ਉਹ ਪੱਕ ਚੁੱਕੀ ਹੈ ਅਤੇ ਸਬਜ਼ੀ ਆਪਣੀ ਆਲਮੋਸਟ ਪੱਕ ਚੁੱਕੀ ਹੈ। ਤੇ ਹੁਣ ਆਪਾਂ ਇਸ ਵਿੱਚ ਧਨੀਆ ਐਡ ਕਰ ਦੇਵਾਂਗੇ। ਧਨੀਆ ਐਡ ਕਰਕੇ ਆਪਾਂ ਉਹ ਵੀ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਦੇਖੋ ਕਿੰਨਾ ਸੋਹਣਾ ਸਬਜ਼ੀ ਦਾ ਕਲਰ ਆਇਆ ਹੈ ਤੇ ਸਬਜ਼ੀ ਇਸ ਤਰ੍ਹਾਂ ਖਿਲੀ ਖਿਲੀ ਬਣੀ ਹੋਣੀ ਚਾਹੀਦੀ ਹੈ। ਤੇ ਹੁਣ ਧਨੀਆ ਐਡ ਕਰਕੇ ਆਪਾਂ ਮਿਕਸ ਕਰ ਦੇਵਾਂਗੇ ਅਤੇ ਫਲੇਮ ਨੂੰ ਆਫ ਕਰ ਦੇਵਾਂਗੇ। ਸਬਜ਼ੀ ਆਪਣੀ ਚੰਗੀ ਤਰ੍ਹਾਂ ਨਾਲ ਬਣ ਚੁੱਕੀ ਹੈ ਤੇ ਦੇਖੋ ਸਬਜ਼ੀ ਕਿੰਨੀ ਵਧੀਆ ਬਣੀ ਹੋਈ ਹੈ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ ਤੇ ਸਰਵਿੰਗ ਬਾਉਲ ਵਿੱਚ ਪਾਉਂਦੇ ਹਾਂ। ਤੇ ਤੁਸੀਂ ਵੀ ਸਬਜ਼ੀ ਨੂੰ ਬਣਾ ਕੇ ਦੇਖਿਓ ਅਤੇ ਕਮੈਂਟਸ ਕਰਕੇ ਦੱਸਣਾ ਕਿ ਸਬਜ਼ੀ ਕਿਸ ਤਰ੍ਹਾਂ ਲੱਗੀ। ਅਤੇ ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।